ਇਕ ਆਵਹਿ। ਕੋ ਤਨ ਧਨ ਸੰਪਤ ਕਾਕੀ ਕਾ ਸਿਉ ਨਿਹੋ ਲਗਾਹੀ। ਜੋ ਦੀਸੈ ਸੋ ਸਗਲ ਬਿਨਾਸੈ, ਜਿਉ ਬਾਦਰ ਕੀ ਛਾਹੀ। ਤਜ ਅਭਿਮਾਨ ਸ਼ਰਨ ਸੰਤਨ ਗਹੁ, ਮੁਕਤ ਹੋਏ ਛਿਨ ਮਾਹੀ। ਜਨ ਨਾਨਕ ਭਗਵੰਤ ਭਜਨ ਬਿਨ, ਸੁਖ ਸੁਪਨੈ ਭੀ ਨਾਹੀ। ਤਜ ਅਭਿਮਾਨ ਸ਼ਰਨ ਸੰਤਨ ਗਹੁ, ਮੁਕਤ ਹੋਏ ਛਿਨ ਮਾਹੀ। ਜਨ ਨਾਨਕ ਭਗਵੰਤ ਭਜਨ ਬਿਨ, ਸੁਖ ਸੁਪਨੈ ਭੀ ਨਾਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਚਵਰ ਛਤਰ ਤਖਤ ਦੇ ਮਾਲਕ ਜੁਗੋ ਜੁਗ ਅਟਲ, ਸਰਬ ਸਾਂਝੀਵਾਲਤਾ ਦੇ ਪੈਗੰਬਰ, ਦੀਨ ਦੁਨੀਆ ਦੇ ਰਾਖੇ, ਮਨੁੱਖਤਾ ਦੇ ਸਾਂਝੇ ਰਹਿਬਰ, ਗੁਰਤਾ ਗੱਦੀ ਤੇ ਸੁਭਾਇਮਾਨ ਹਲਤ ਪਲਤ ਕੇ ਰੱਖਿਅਕ, ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਵਾਲੀ ਕੁਲ ਆਲਮ ਸਾਹਿਬ ਕਮਾਲ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸਤਿਗੁਰਾਂ ਦੀ ਅਪਾਰ ਕਿਰਪਾ, ਬਖਸ਼ਿਸ਼, ਰਹਿਮਤ ਦਾ ਸਦਕਾ ਆਪ ਸਰਬੱਤ ਸੰਗਤ ਗੁਰਦੁਆਰਾ ਸਿੰਘ ਸ਼ਹੀਦਾਂ ਸਾਹਿਬ ਸੋਹਾਣਾ ਵਿਖੇ ਗੁਰੂ ਦਰਬਾਰ ਦੀਆਂ ਹਾਜ਼ਰੀਆਂ ਭਰ ਕੇ ਆਪਣੇ ਸਮੇਂ ਸਵਾਸਾਂ ਨੂੰ ਸਫਲ ਕਰ ਰਹੇ ਹੋ। ਵਡਭਾਗੇ ਹੋ, ਧੰਨਤਾ ਦੇ ਯੋਗ ਹੋ। ਹਰ ਰੋਜ਼ ਆਪ ਜੀ ਗੁਰੂ ਚਰਨਾਂ 'ਚ ਜੁੜ ਮਿਲ ਬੈਠ ਕੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਦੇ ਲੜੀਵਾਰ ਪਾਵਨ ਪਵਿੱਤਰ ਗੁਰਬਾਣੀ ਦੀ ਕਥਾ, ਪਾਵਨ ਸ਼ਬਦ ਦੀ ਵਿਚਾਰ ਨਾਲ ਜੁੜਦੇ ਹੋ, ਸਤਿਗੁਰਾਂ ਦੀ ਬਖਸ਼ਿਸ਼ ਦੇ ਪਾਤਰ ਬਣਦੇ ਹੋ। ਅੱਜ ਫਿਰ ਸਤਿਗੁਰਾਂ ਨੇ ਕਿਰਪਾ ਕੀਤੀ, ਆਪਣੀ ਪਾਵਨ ਪਵਿੱਤਰ ਨਿੱਘੀ ਗੋਦ ਬਖਸ਼ੀ ਤੇ ਸਾਡੇ ਆਤਮਿਕ ਜੀਵਨ ਦੇ ਭਲੇ ਲਈ ਪਾਵਨ ਸ਼ਬਦ ਵੀ ਬਖਸ਼ਿਸ਼ ਕੀਤਾ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਸਾਰੰਗ ਰਾਗ ਦੇ ਇਹ ਸ਼ਬਦ ਨੇ।
ਦੂਸਰਾ ਸ਼ਬਦ ਹੈ ਜਿਹਦੇ ਆਪਾਂ ਅੱਖਰੀ ਅਰਥ ਭਾਵ ਅਰਥਾਂ ਨਾਲ ਜੁੜਨਾ ਹੈ। ਸਮੁੱਚੇ ਸ਼ਬਦ ਦੇ ਭਾਵ ਅਰਥ ਸਤਿਗੁਰਾਂ ਨੇ ਜੋ ਸਿਧਾਂਤ ਰੂਪ ਵਿੱਚ ਬਖਸ਼ਿਸ਼ ਕੀਤੇ ਹਨ, ਸਤਿਗੁਰੂ ਇਸ ਸ਼ਬਦ ਦੇ ਰਾਹੀਂ ਮਨ ਨੂੰ ਉਪਦੇਸ਼ ਦੇ ਰਹੇ ਨੇ ਕਿ ਹੇ ਮਨਾ, ਤੂੰ ਮਾਇਆ ਤੇ ਹੋਰ ਵਿਸ਼ੇ ਵਿਕਾਰਾਂ ਨਾਲ ਕਿਉਂ ਹਰ ਰੋਜ਼ ਚੰਬੜਿਆ ਪਿਆ? ਤਨ ਧਨ ਤੇ ਹੋਰ ਸੰਪਤੀ ਜੋ ਕੁਝ ਵੀ ਵੇਖ ਰਿਹਾ ਹੈ, ਤੇਰੇ ਨਾਲ ਇਹ ਬਿਲਕੁਲ ਨਹੀਂ ਜਾਣੀ। ਇਸ ਲਈ ਇਹਨਾਂ ਨਾਲ ਇੰਨੀ ਪ੍ਰੀਤ ਲਾਉਣੀ ਵਿਅਰਥ ਹੈ। ਸੰਸਾਰ ਦੀ ਹਰੇਕ ਚੀਜ਼ ਨਾਸ਼ਵੰਤ ਹੈ। ਇਸ ਲਈ ਤੂੰ ਸਭ ਕੁਝ ਛੱਡ ਕੇ ਪਰਮਾਤਮਾ ਦਾ ਸਿਮਰਨ ਕਰਿਆ ਕਰ। ਪਹਿਲੀਆਂ ਹੀ ਦੋ ਤੁਕਾਂ ਨੇ ਤੇ ਦੋਨੇ ਰਹਾਉ ਦੇ ਬੰਦ ਵਿੱਚ ਆ ਗਈਆਂ। ਸਾਰੇ ਸ਼ਬਦ ਦਾ ਕੇਂਦਰੀ ਭਾਵ ਹੈ ਸਾਰੰਗ ਮਹੱਲਾ ਨੌਵਾਂ। ਸਾਰੰਗ ਰਾਗ ਦਾ ਨਾਮ ਹੈ ਤੇ ਨੌਵੇਂ ਪਾਤਸ਼ਾਹ ਦੇ ਪਾਵਨ ਬਚਨ ਨੇ, ਕਾਹਾ ਮਨ ਵਿਖਿਆ ਸਿਉ ਲਪਟਾਹੀ। ਕਹਾ ਦਾ ਅਰਥ ਹੈ ਕਿਉਂ, ਮਨ ਦਾ ਅਰਥ ਹੈ ਹੇ ਮਨ, ਮਨ ਨੂੰ ਸੰਬੋਧਨ ਕੀਤਾ, ਮਨ ਤੇ ਸਵਾਲ ਕੀਤਾ। ਵਿਖਿਆ ਦਾ ਅਰਥ ਹੈ ਮਾਇਆ, ਵਿਖਿਆ ਦਾ ਅਰਥ ਵਿਸ਼ੇ ਵਿਕਾਰ ਵੀ ਹੁੰਦੇ। ਸਿਉ ਦਾ ਅਰਥ ਨਾਲ, ਲਪਟਾਹੀ ਦਾ ਅਰਥ ਹੈ ਚੰਬੜਿਆ ਹੋਇਆ। ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਕਹਿੰਦੇ, ਹੇ ਮਨ, ਤੂੰ ਕਿਉਂ ਮਾਇਆ ਨਾਲ ਕੀ ਚੰਬੜਿਆ ਰਹਿਣਾ ਹੈ? ਕਿਉਂ ਵਿਸ਼ੇ ਵਿਕਾਰਾਂ ਨਾਲ ਚੰਬੜਿਆ ਰਹਿਣਾ ਹੈ? ਕਿਉਂ ਸੰਸਾਰ ਨਾਲ ਮੋਹ ਮਾਇਆ ਮਮਤਾ ਨਾਲ ਚੰਬੜਿਆ ਰਹਿਣਾ ਹੈ? ਜਾਂ ਜਗ ਮਹਿ ਕੋ ਰਹਿਨ ਨਾ ਪਾਵਹਿ, ਇੱਕ ਆਵਹਿ ਇੱਕ ਜਾਹੀ ਰਹਾਉ। ਜਾਂ ਜਗ ਮਹਿ ਦਾ ਅਰਥ ਹੈ ਇਸ ਜਗਤ ਵਿੱਚ, ਇੱਕ ਦਾ ਅਰਥ ਹੈ ਇਹ ਬਹੁਵਚਨ ਤੋਂ ਕਿ ਕਈ ਆ ਰਹੇ ਨੇ, ਇੱਕ ਆਵਹਿ ਇੱਕ ਜਾਹੀ। ਹਰ ਰੋਜ਼ ਸੰਸਾਰ ਵਿੱਚ ਕਈ ਆ ਰਹੇ ਆ ਤੇ ਕਈ ਜਾ ਰਹੇ ਆ। ਆਉਣ ਵਾਲਿਆਂ ਦੀ ਵੀ ਗਿਣਤੀ ਕਰਨੀ ਔਖੀ ਹੈ, ਜਾਣ ਵਾਲਿਆਂ ਦੀ ਗਿਣਤੀ ਕਰਨੀ ਵੀ ਔਖੀ ਹੈ। ਇੱਕ ਇੱਥੇ ਬਹੁਵਚਨ ਦੇ ਰੂਪ ਵਿੱਚ ਆ ਕਿ ਅਣਗਿਣਤ ਬਹੁਤ।
ਪਾਤਸ਼ਾਹ ਕਹਿੰਦੇ, ਵੇਖ ਤਾਂ ਸਹੀ, ਇਸ ਦੁਨੀਆ ਵਿੱਚ ਸਦੀਵ ਕਾਲ ਲਈ ਕੋਈ ਨਹੀਂ ਟਿਕਿਆ, ਨਾ ਹੀ ਟਿਕਿਆ ਜਾ ਸਕਦਾ ਹੈ। ਅਨੇਕਾਂ ਜੰਮਦੇ ਹਨ, ਅਨੇਕਾਂ ਹੀ ਮਰਦੇ ਹਨ, ਕਿਸੇ ਨੂੰ ਜਨਮ ਮਿਲ ਰਿਹਾ, ਕਿਸੇ ਨੂੰ ਮੌਤ ਮਿਲ ਰਹੀ ਹੈ। ਕੀਤਾ ਗਿਆ। ਆਪਾਂ ਥੋੜਾ ਜਿਹਾ ਇਸ ਮਨ ਦੇ ਸੁਭਾਅ।